ਦਾਅਵਾ ਕੀਤਾ ਜਾਂਦਾ ਹੈ। ਭਾਜੀ, ਇੱਕ ਮਿੰਟ। ਹਰ ਇੱਕ ਧਰਨੇ ਤੇ ਦਾਅਵਾ ਕੀਤਾ ਜਾਂਦਾ ਕਿ ਤੁਹਾਨੂੰ ਸੇਫਟੀ ਪ੍ਰੋਵਾਈਡ ਕਰਾਂਗੇ, ਬੈਲਟਾਂ ਕਿੱਟਾਂ ਦਵਾਂਗੇ, ਬਟ ਪਿਛਲੀ ਵਾਰ ਦਾਅਵਾ ਕੀਤਾ, ਕਿੱਟਾਂ ਆਈਆਂ ਚਾਰ ਸੌ ਬੰਦਿਆਂ ਚੋਂ ਅੱਸੀ ਅੱਸੀ ਕਿੱਟਾਂ ਆਈਆਂ, ਉਹ ਵੀ ਨਾ ਆਈਆਂ ਦੇ ਬਰਾਬਰ।
ਲੋ ਕੁਆਲਿਟੀ ਦੀਆਂ ਆਈਆਂ, ਬਹੁਤ ਲੋ ਕੁਆਲਿਟੀ।
ਨੋ ਲੋ ਕੁਆਲਿਟੀ ਦੀਆਂ ਆ, ਲੋ ਕੁਆਲਿਟੀ ਦੇ ਕਿੱਟਾਂ। ਚਾਰ ਸੌ ਬੰਦਾ ਆ, ਅੱਸੀ ਕਿੱਟਾਂ ਕਿੰਨੂੰ ਕਿੰਨੂੰ ਦਾਂਗੇ ਦੱਸੋ? ਕਿੰਨੂੰ ਕਿੰਨੂੰ ਪ੍ਰੋਵਾਈਡ ਕਰਾਂਗੇ? ਇਹ ਪੰਜਾਬ ਸਰਕਾਰ ਦਾਅਵੇ ਦਾ ਕਰ ਦਿੰਦੀ ਹੈ, ਕਿਸੇ ਦਾ ਧੀ ਪੁੱਤ ਭਰਾ ਨਹੀਂ ਦੇਖਦੀ। ਭਾਵੇਂ ਇਹ ਪ੍ਰਾਈਵੇਟ ਸਾਰੇ ਮੁਲਾਜ਼ਮ ਬੈਠੇ ਪ੍ਰਾਈਵੇਟ, ਕੀ ਇਹਨਾਂ ਦੀ ਜਾਨ ਦੀ ਕੀਮਤ ਕੀ ਹੈ?
ਬਸ ਧਰਨੇ ਤੇ ਧਰਨੇ ਲੱਗੇ ਰਹਿਣਗੇ।
ਧਰਨੇ ਧਰਨੇ ਤੇ ਧਰਨੇ ਲੱਗੇ ਰਹਿਣਗੇ ਹਰ ਵਾਰ, ਹਰ ਵਾਰ ਲੋਕੀ ਸੜਕਾਂ ਤੇ ਰੁੱਲਣਗੇ। ਧੀਆਂ ਭੈਣਾਂ ਮਾਵਾਂ ਆ ਕੇ ਇੱਥੇ ਬੈਠਣਗੀਆਂ ਉਹਨਾਂ ਦੀਆਂ ਘਰਾਂ ਦੀਆਂ, ਤੇ ਉਹ ਵੀ ਕਿਸੇ ਦਾ ਧੀ ਪੁੱਤ ਆਪਣੇ ਟੱਬਰਾਂ ਵਾਲਾ ਆ। ਇਹ ਤੀਜਾ ਤੀਜਾ ਹਾਦਸਾ ਹੋ ਗਿਆ ਤੀਜਾ।
ਧਰਨਾ ਲੱਗਦਾ ਉਦੋਂ ਹੀ।
ਇਹ ਜਦ ਨਹੀਂ ਜ਼ਰੂਰੀ ਇਹਨਾਂ ਦੀ। ਆਹ ਡੈੱਡ ਬੋਡੀ ਪਈ, ਭੈਣ ਰੋਂਦੀ, ਮਾਂ ਰੋਂਦੀ ਹੈ, ਕਿੱਥੇ ਜਾਣ ਅਗਲੇ? ਭੈਣਾਂ ਮਾਵਾਂ ਰੋਂਦੀਆਂ ਸੜਕਾਂ ਤੇ, ਮੇਨ ਰੋਡ ਤੇ। ਆ ਪੰਜਾਬ ਸਰਕਾਰ ਬੈਠੀ ਅੰਦਰ, ਆ ਆ ਹੱਲ ਹੁੰਦੇ ਆ। ਦਾਅਵੇ ਕਰ ਦਿੰਦੇ ਆ, ਅੱਜ ਵੀ ਦਾਅਵਾ ਹੋ ਜਾਣਾ ਆ, ਪਰ ਫੇਰ ਨਹੀਂ ਕੋਈ ਹੱਲ ਹੋਣਾ।
ਅੱਛਾ, ਇਹ ਜਿੰਨੇ ਕੱਚੇ ਮੁਲਾਜ਼ਮ ਨੇ, ਇਹ ਕਿੰਨੇ ਕਿੰਨੇ ਪੈਸਿਆਂ ਦੇ ਉੱਪਰ ਲੱਗੇ ਹੋਏ?
ਇਹ ਦਸ ਦਸ ਸਾਲ ਹੋ ਗਏ ਇਹਨਾਂ ਨੂੰ, ਪੰਜ ਸੱਤ ਸੱਤ ਸਾਲ ਹੋ ਗਏ ਕਰਦਿਆਂ ਨੂੰ,
ਪਰ ਕਿਸੇ ਤਰੀਕੇ ਦਾ ਕੋਈ ਮੁਹੱਈਆ ਨਹੀਂ ਹੋ ਰਿਹਾ।
ਕਿਸੇ ਦਾ ਕੋਈ ਨਹੀਂ ਆਏ। ਆਏ ਆਏ ਸੀਜ਼ਨ ਚ ਦਿੱਕਤਾਂ ਹੁੰਦੀਆਂ ਹੁੰਦੀਆਂ ਆਏ ਸੀਜ਼ਨ ਚ।
ਅੱਛਾ, ਹੁਣ ਇੱਕ ਤਾਂ ਪੰਜਾਬ ਸਰਕਾਰ ਨੇ,
ਦਸਤਾਨੇ ਲੈਣੇ, ਹੈਲਮਟ ਲੈਣਾ, ਆਪਣੇ ਪੈਸਿਆਂ ਦਾ ਲੋਕ ਕਹਿੰਦੇ ਕਿਉਂ?
ਅੱਛਾ
ਬਾਰਾਂ ਬਾਰਾਂ ਹਜ਼ਾਰ ਤਨਖਾਹ ਕਿੱਥੋਂ ਲੈਣਗੇ? ਆਪਣੇ ਹੈਲਮਟ ਵਾਲੇ, ਗਲਵਸ, ਬੂਟ ਕਿੱਥੋਂ ਲੈਣਗੇ? ਬੈਲਟਾਂ ਕਿੱਥੋਂ ਲੈਣਗੇ? ਤੁਸੀਂ ਪ੍ਰੋਵਾਈਡ ਕਰਨੇ ਕਿ ਇਹਨਾਂ ਨੇ ਲੈਣੀਆਂ ਆ? ਅੱਜ ਸੜਕ ਤੇ ਧੀਆਂ ਭੈਣਾਂ ਰੋਂਦੀਆਂ, ਉਹ ਸਰਕਾਰ ਨੂੰ ਪਤਾ ਨਹੀਂ ਲੱਗਣ ਦਿਆ। ਕਿਸੇ ਦਾ ਭਰਾ, ਕਿਸੇ ਦਾ ਪਤੀ ਅੰਦਰ ਲੰਮਾ ਪਿਆ, ਡੈੱਡ ਬੋਡੀ ਪਈ ਉਹਦੇ ਸਾਹਮਣੇ, ਮੂੰਹ ਦੇਖੋ ਤਾਂ ਜਾ ਕੇ ਦੇਖਣ ਯੋਗ ਨਹੀਂ ਰਿਹਾ ਉਹ, ਰੂਹ ਕੰਬਦੀ ਹੈ ਦੇਖ ਕੇ। ਜੇ ਅੱਜ ਨਾ ਹੱਲ ਹੋਇਆ, ਸਾਰੇ ਮੁਲਾਜ਼ਮ, ਕਿਸੇ ਵੀ ਧੀ, ਇਹ ਵੀ ਕਿਸੇ ਭਰਾ ਪੁੱਤਰ ਬੈਠੇ ਪਏ ਆ, ਅੱਜ ਧੁੱਪ ਸੜਕਾਂ ਤੇ ਬੈਠੇ ਪਏ ਆ।
ਠੀਕ ਹੈ, ਤੁਹਾਡੀ ਹੁਣ ਮੰਗ ਕੀ ਹੈ? ਲਾਸਟ ਕੀ ਮੰਗ ਹੈ?
ਮੰਗ ਪ੍ਰਧਾਨ ਸਾਹਿਬ ਨੇ ਕੀਤੀ ਹੈ, ਪ੍ਰਧਾਨ ਸਾਹਿਬ ਨੂੰ ਪਤਾ ਆ, ਮੇਨ ਸਾਡੇ ਜਿਹੜੇ ਮੁਖੀ ਹੈਗੇ ਉਹਨਾਂ ਨੇ ਗੱਲ ਕੀਤੀ ਹੈ, ਐਸਸੀ ਸਰ ਨਾਲ ਗੱਲ ਕਰਨਗੇ, ਉਹੀ ਮੁੱਦੇ ਦੱਸਣਗੇ ਸਾਰੇ ਅੱਗੇ।
ਸਰ, ਇੱਕ ਮੁੱਖ ਕਾਰਨ ਦੀ ਗੱਲ ਜੇ ਦੇਖੀ ਜਾਵੇ, ਟੈਕਨੀਕਲ ਐਕਸਪਰਟ ਕਹਿੰਦੇ ਆ ਕਿ ਜਿਹੜੇ ਸੋਲਰ ਸਿਸਟਮ ਲੱਗੇ ਆ, ਇਨਵਰਟਰ ਦੀ, ਉਹਦੀ ਬਿਜਲੀ ਜਿਹੜੀ ਰਿਵਰਸ ਹੋ ਜਾਂਦੀ ਹੈ ਪਿੱਛੋਂ, ਚਾਹੇ ਬਿਜਲੀ ਬੰਦ ਕੀਤੀ ਹੋਵੇ, ਉਹ ਤਾਰਾਂ ਤਾਰਾਂ ਵਿੱਚ ਕਰੰਟ ਆ ਜਾਂਦਾ ਵਾ।
ਆ ਜਾਓ, ਆ ਜਾਓ, ਆ ਜਾਓ।
ਕੀ ਗੱਲ ਸਹੀ ਹੈ?
ਆਓ ਪ੍ਰਧਾਨ ਨੂੰ ਆ ਜਾਓ, ਆ ਜਾ ਪੁੱਤ, ਉਹ ਗੁਰਦੀਪ।
ਸਵਾਲ ਰਿਪੀਟ ਕਰਾਂ?
ਨਹੀਂ, ਇੱਕ ਮਿੰਟ।
ਅੱਛਾ, ਇੱਕ ਮੈਨੂੰ ਇਹ ਦੱਸਿਓ, ਅੱਜ ਇਹ ਪ੍ਰੋਟੈਸਟ ਕਰਨ ਬੈਠੇ ਹੋ, ਪ੍ਰੋਟੈਸਟ ਕਰਕੇ ਬੈਠੇ ਹੋਏ ਹੋ।
ਸਰ, ਇੱਕ ਸਵਾਲ ਕਰਦਾ ਹੈ ਮਾਈਕ ਇੱਕ ਮਿੰਟ ਸਰ, ਸਵਾਲ ਕੀਤਾ ਹੈ ਸਰ, ਕੀ ਜਿਹੜੀ ਬਿਜਲੀ ਰਿਵਰਸ ਆਂਦੀ ਆ, ਉਹਦਾ ਕੋਈ ਸੋਲੂਸ਼ਨ ਕੱਢਿਆ ਗਿਆ ਵਾ?
ਇਹ ਤਾਂ ਮੈਂ ਸਾਈਟ ਤੇ ਨਹੀਂ ਗਿਆ, ਇਹ ਐਕਸੀਅਨ ਸਾਹਿਬਾਨ ਜੇ ਆਏ ਨਹੀਂ ਗਏ, ਉਹਨਾਂ ਨੂੰ ਜਾਂ- ਇਹ ਮ- ਜਿਹੜਾ ਹੈ, ਇਹਦਾ ਜਿਹੜਾ ਐਕਸੀਡੈਂਟ ਹੋਇਆ, ਉਹਨਾਂ ਨੂੰ ਤਾਂ ਪਤਾ ਹੈ।
ਜੀ ਜੀ ਸਰ, ਕਿਸੇ ਟੈਕਨੀਕਲ ਐਕਸਪਰਟ ਨਾਲ ਗੱਲ ਕਰਾ ਸਕਦੇ ਆ ਕਿ ਮੈਂ ਇਹ ਪੁਸ਼ਟੀ ਕਰ ਸਕਾਂ?
ਉਹ ਜੋ ਐਕਸੀਅਨ ਸਾਹਿਬ ਸਾਈਟ ਤੇ ਜਿਹੜੇ ਗਏ ਆ, ਸਾਈਟ ਤੇ ਪਤਾ ਆ ਨਾ ਜਿਹੜਾ ਐਕਸੀਅਨ ਸਾਹਿਬ ਨੂੰ।
ਜੀ, ਕਿਉਂਕਿ ਸਰ, ਇਹ ਦੱਸਿਆ ਜਾ ਰਿਹਾ ਕਿ ਤੀਜਾ ਲਗਾਤਾਰ ਹਾਦਸਾ ਵਾ, ਕਿ ਕਰੰਟ ਇਹਦੇ ਵਾਪਸ ਰਿਵਰਸ ਆਂਦਾ ਵਾ ਸੋਲਰ ਪੈਨਲ ਦੇ ਜ਼ਰੀਏ ਜਾਂ ਇਨਵਰਟਰ ਜ਼ਰੀਏ।
ਇਹ ਤਾਂ ਸਾਈਟ ਤੇ ਪਤਾ ਲੱਗੇਗਾ ਜਾ ਕੇ ਵੀ ਕਿਸ ਤਰ੍ਹਾਂ।
ਕਰ ਲਈਏ ਜੀ ਹੁਣ। ਆ ਯਾਰ, ਤੂੰ ਆ ਜਾ ਇੱਧਰ ਆ, ਅੱਗੇ ਆ ਮੇਰਾ ਭਰਾ।
ਉਹਨਾਂ ਨੂੰ ਗੱਲ ਸਰ, ਹੁਣ ਕੀ ਹੱਲ ਕੀਤਾ ਗਿਆ?
ਅੱਛਾ, ਹਾਂਜੀ ਸਰ, ਅੱਜ ਇਹ ਪ੍ਰੋਟੈਸਟ ਕਰਨ ਬੈਠੇ ਹੋਏ ਨੇ ਪੀਐਸਪੀਸੀਐਲ ਦੇ ਕੱਚੇ ਮੁਲਾਜ਼ਮ ਨੇ।
ਜੀ।
ਕੀ ਮੰਗ ਸੀਗੀ ਇਹਨਾਂ ਦੀ ਤੇ ਹੁਣ ਕਾਹਤੋਂ ਇਹ ਪ੍ਰੋਟੈਸਟ ਕਰ ਰਹੇ ਨੇ? ਕੀ ਕਾਰਨਾਂ ਕਰਕੇ ਪ੍ਰੋਟੈਸਟ ਹੋ ਰਿਹਾ? ਤੁਸੀਂ ਕੀ ਲੈ ਕੇ ਆਏ ਹੋ?
ਇੱਕ ਅਸੀਂ ਜਿਹੜੀ ਇਲੈਕਟ੍ਰੋਕਿਊਸ਼ਨ ਪਾਲਿਸੀ ਆ, ਉਹਦੇ ਮੁਤਾਬਕ
ਯਾਰ ਫੋਨ ਪਿੱਛੇ।
ਸਰ, ਇਹ ਯਕੀਨੀ ਕਿਵੇਂ ਬਣਾਇਆ ਜਾਊਗਾ ਕਿ ਹਾਦਸਾ ਨਾ
ਆਜੋ ਆਜੋ ਭੈਣਾ, ਆਜੋ ਆਜੋ ਆਜੋ।
ਡਿਪਟੀ ਸਾਹਿਬ, ਹੁਣ ਧਰਨਾ ਚੁਕਾ ਦਿੱਤਾ ਜਾਏਗਾ?
ਦੇਖੋ ਜੀ, ਇਹ ਚੀ- ਅ, ਡਿਪਟੀ ਚੀਫ ਇੰਜੀਨੀਅਰ ਸਾਹਿਬ ਖੜੇ ਆ। ਅਸੀਂ ਰਿਕੁਐਸਟ ਕੀਤੀ ਆ ਇਹਨਾਂ ਨੂੰ ਕਿ ਉਹਨਾਂ ਦੇ ਜਿਹੜੇ ਵੀ ਬੈਨੀਫਿਟਸ ਨੇ, ਸਾਰੇ ਦੇਣ ਵਾਸਤੇ ਰੈਡੀ ਹੈਗੇ ਨੇ, ਤੇ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਹੁਣ ਆਪਾਂ ਖੋਲ ਦਈਏ, ਕਿਉਂਕਿ ਪਬਲਿਕ ਨੂੰ ਆਪਾਂ ਹਰਾਸ ਨਾ ਕਰੀਏ।
ਨਿਰਮਲ ਜੀ, ਇਹਨਾਂ
ਹਾਂਜੀ ਹਾਂਜੀ।
ਕਹਿੰਦੇ ਹੈ ਨਹੀਂ, ਜੇ ਡੈੱਡ ਬੋਡੀ ਅੱਜ ਲੈ ਜਾਂਦੇ ਆ, ਜੇ ਉਹ ਜਮ੍ਹਾਂ ਕਰਵਾਵਾਂਗੇ, ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ।
ਤੁਸੀਂ ਸਾਡੇ ਪੁਰਾਣੇ ਮਿੱਤਰ ਹੋ, ਫੇਸ ਦੇ ਉੱਤੇ ਦੁਨੀਆ ਖੜੀ ਆ, ਡਿਪਟੀ ਚੀਫ ਇੰਜੀਨੀਅਰ ਨੇ।
ਹਾਂ।
ਨਹੀਂ, ਕੱਲ ਕਾਰਵਾਈ ਕਾਰਵਾਈ ਹੋਊਗੀ ਤਾਂ ਫੇਰ।
ਇਹਦਾ ਇਹਦਾ ਕੁਛ ਨਹੀਂ ਕਰਨਾ ਅਸੀਂ ਜੀ, ਜੇ ਸਾਨੂੰ ਇਨਸਾਫ ਨਹੀਂ ਨਾ ਮਿਲਦਾ, ਇਸ ਤਰ੍ਹਾਂ ਅਸੀਂ ਕੁਛ ਨਹੀਂ ਕਰਨਾ ਅਸੀਂ।
ਕੱਲ ਕਾਰਵਾਈ ਕਰਦੇ ਹੋ ਜਵੇ ਤੇ ਫੇਰ ਸੰਸਕਾਰ ਹੋਊਗਾ। ਜੇ ਨਾ ਇਹਨਾਂ ਨੇ ਲਿਖਤੀ ਕੀਤੀ ਤਾਂ ਦੁਬਾਰਾ ਇੱਥੇ ਆ ਜਾਣਾ।
ਸਾਰੀ ਗੱਲ ਚੀਫ ਸਾਹਿਬ ਨਾਲ
ਇਹਨਾਂ ਨਾਲ ਕਰ ਲਓ ਗੱਲ ਨਾ ਪੱਕੀ ਫੇਰ। ਉਹ ਮੁੰਡੇ ਜਿਹੜੀ ਇਹਨਾਂ ਦੀ ਪ੍ਰਧਾਨ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਹੈ, ਉਹ ਪ੍ਰਧਾਨ ਹੈ ਮੁੰਡਾ, ਉਹਨਾਂ ਨੂੰ ਜ਼ਿਆਦਾ ਪਤਾ ਉਹਨਾਂ
ਸਾਨੂੰ ਇਨਸਾਫ਼ ਚਾਹੀਦਾ, ਹਰ ਕੋਈ ਬੱਚਾ ਜਾ ਰਿਹਾ ਆ। ਨਾ ਤੁਸੀਂ ਪੱਕੇ ਕਰਦੇ ਪਏ ਹੋ, ਉਹ ਪੱਕੇ ਹੁੰਦੇ ਹੁੰਦੇ ਪੱਕੇ ਹੀ ਚਲੀ ਜਾਂਦੇ ਪਏ ਆ। ਕੀ ਇਨਸਾਫ ਆ ਸਾਡੇ ਲਈ? ਕੀ ਹੈ ਇਨਸਾਫ?
ਅੱਛਾ ਚਲੋ।
ਮਰਨ ਵਾਲਾ ਤੇ ਮਰ ਗਿਆ ਨਾ।
ਯਾਰ ਇੱਧਰ ਆਈ। ਇੱਕ ਮਿੰਟ, ਇੱਕ ਮਿੰਟ। ਨਿਰਮਲ ਜੀ, ਨਿਰਮਲ ਜੀ, ਆਜੋ, ਤੁਹਾਡੀ ਬਾਈਟ ਕਰੀਏ ਪਹਿਲਾਂ।
ਰਾਹੁਲ ਭਈਆ।
ਯਾਰ, ਅੱਜ ਇਹ ਧਰਨਾ ਲੱਗਾ ਹੈਗਾ, ਪ੍ਰੋਟੈਸਟ ਕਿਹੜਾ ਕਾਰਨਾਂ ਕਰਕੇ ਲੱਗਿਆ ਹੈਗਾ ਹੈ ਤੇ ਹੁਣ ਪੀਐਸਪੀਸੀਐਲ ਕੀ ਕੁਝ ਕਰ ਰਹੀ ਹੈਗੀ ਹੈ?
ਇਹ ਜਿਹੜਾ ਧਰਨਾ ਲੱਗਾ, ਸਾਡੇ ਇੱਕ ਸੀਐਚਬੀ ਵਰਕਰ ਦੀ ਪਤਾ ਲੱਗਾ ਕਿ ਸਵੇਰੇ ਡੈਥ ਹੋ ਗਈ ਹੈਗੀ ਆ, ਉਹਦੇ ਸੰਬੰਧ ਵਿੱਚ ਇਹ ਇਹਨਾਂ ਨੇ ਰੋਸ ਵਜੋਂ ਧਰਨਾ ਲਗਾਇਆ ਹੈਗਾ। ਬਾਕੀ ਇਹਦੇ ਵਿੱਚ ਜੋ ਵੀ ਪਾਲਿਸੀ ਆ, ਜਿ- ਜਿਹਦਾ ਕਰਕੇ ਇਹ ਧਰਨਾ ਲਗਾਇਆ ਆ, ਪਾਲਿਸੀ 'ਚ ਜੋ ਵੀ ਅਸੀਂ ਇਹਨਾਂ ਨੂੰ ਸੇਫਟੀ ਕਿਟਸ ਜੋ ਵੀ ਆ, ਉਹਦਾ ਰਿਗਾਰਡਿੰਗ 'ਚ ਹੋਇਆ। ਬਾਕੀ ਜਿਹੜਾ ਕੰਪਨਸੇਸ਼ਨ ਹੈਗਾ ਆ ਜਾਂ ਮਤਲਬ ਅ, ਆਪਣੇ ਇਲੈਕਟ੍ਰੋਕਿਊਸ਼ਨ ਪਾਲਿਸੀਜ਼ ਦਾ ਕੰਪਨਸੇਸ਼ਨ ਹੈ, ਉਹ ਇਹਨਾਂ ਨੂੰ ਇਨੀਸ਼ੀਏਟਿਵ ਕਰ ਦਿੱਤਾ ਗਿਆ ਹੈ, ਜਿਹਦਾ ਐਕਸ ਗ੍ਰੇਸ਼ੀਆ ਦਾ ਚੈੱਕ ਅੱਜ ਮਿਲ ਜਾਏਗਾ। ਤੇ ਬਾਕੀ ਜੋ ਇਹਨਾਂ ਦੀ ਇੱਕ ਮੇਨ ਡਿਮਾਂਡ ਹੈਗੀ ਆ, ਉਹ ਅ, ਆਪਣੇ ਰੈੱਡ ਕਰਾਸ ਤੋਂ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਚਾਰजेस ਹੈਗੇ ਆ, ਉਹ ਅੱਜ ਚੀਫ ਸਾਹਿਬ ਅ, ਨਾਲ ਮੈਂ ਗੱਲ ਕਰਕੇ ਉਹ ਵੀ ਅਸੀਂ ਮੀਟਿੰਗ ਕਰਵਾ ਦਿੰਦੇ।
ਅੱਛਾ, ਇੱਕ ਖਰਾਬ ਕਿੱਟਾਂ ਦੀ ਇਹਨਾਂ ਨੇ ਗੱਲ ਕਹੀ ਹੈਗੀ ਹੈ ਕਿ ਕਿੱਟ ਵੀ ਘੱਟ ਹੈ, ਉੱਤੋਂ ਖਰਾਬ ਕਿੱਟਾਂ ਨੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਅ, ਆਪਣੇ ਐਕਸੀਅਨ ਸਾਹਿਬ ਦੱਸਣਗੇ ਕੱਲ ਇਹਨਾਂ ਨੇ ਕਿੱਟਾਂ ਦੀ ਆ। ਦੱਸੋ ਕੱਲ।
ਗੰਭੀਰ ਆਰੋਪ ਇਹੀ ਲੱਗ ਰਹੇ ਨੇ ਕਿ ਅ, ਜਿਹੜੀਆਂ ਕੁਆਲਿਟੀਆਂ ਕਿੱਟਾਂ ਦਿੱਤੀਆਂ ਨੇ, ਉਹ ਬਿਲਕੁਲ
ਕੱਲ ਤੁਸੀਂ ਦੇਖਿਆ ਨਾ ਕਿੱਟਾਂ ਦਾ?
ਕਿੱਟਾਂ ਹਜੇ ਦਿੱਤੀਆਂ ਨਹੀਂ।
ਇੱਧਰ ਆ ਜਾਓ ਸਰ, ਇੱਧਰ ਆ ਜਾਓ, ਇੱਧਰ ਆ ਜਾਓ।
ਕਹਿੰਦੇ ਨੇ ਕਿ ਅਸੀਂ ਆਪਣੇ ਪੈਸਿਆਂ ਤੋਂ ਸਾਰਾ ਸਮਾਨ
ਨਾਲ ਆ ਜਾਓ,
ਕਿੱਟਾਂ ਜਿਹੜੀ ਆ ਹੈਗੀ ਆ, ਉਹ ਕਿਉਂਕਿ ਇਹ ਆਊਟਸੋਰਸ EMPLOYEES ਹੈਗੇ ਆ, ਇਹਨਾਂ ਦੀ ਕੰਪਨੀ ਦੀ ਜ਼ਿੰਮੇਵਾਰੀ ਹੁੰਦੀ ਆ। ਕੱਲ ਉਹ ਕੰਪਨੀ ਲੈ ਕੇ ਆਈ ਸੀਗੀ। ਮਾਨਯੋਗ ਉਪ ਮੁੱਖ ਇੰਜੀਨੀਅਰ ਹਲਕਾ ਜਲੰਧਰ ਤੇ ਬਾਕੀ ਸਾਰੇ ਐਕਸੀਅਨਾਂ ਦੀ ਹਾਜ਼ਰੀ ਦੇ ਵਿੱਚ ਕਿੱਟਾਂ ਇਹਨਾਂ ਨੂੰ ਚੈੱਕ ਕਰਾਈ ਗਈ ਆ। ਕੁਛ ਇੱਕ ਆਈਟਮਸ ਤੇ ਇਹਨਾਂ ਨੂੰ ਆਬਜੈਕਸ਼ਨ ਸੀਗੇ, ਕਿ ਵੀ ਇਹ ਆਈਟਮਸ ਜਿਹੜੀ ਆ ਵਾ ਵੀ ਅਸੀਂ ਚਾਹੁੰਦੇ ਆ ਕਿ ਸਾਨੂੰ ਕੰਪਰੀਹੈਂਸਿਵ ਕਿੱਟ ਦੋ, ਸਾਰੀਆਂ ਚੀਜ਼ਾਂ ਵਿੱਚ ਹੋਣ। ਇਸ ਕਰਕੇ ਉਹ ਕਿੱਟਾਂ ਇਹਨਾਂ ਕੋਲ ਲਈਆਂ ਨਹੀਂ ਗਈਆਂ ਸੀਗੀਆਂ। ਉਹਦੇ ਲਈ ਫਿਰ ਐਸਸੀ ਸਾਹਿਬ ਨੇ ਪੰਦਰਾਂ ਦਿਨ ਦਾ ਟਾਈਮ ਜਿਹੜਾ ਲਿਆ ਸੀਗਾ, ਕੰਪਨੀ ਕੰਪਨੀ ਨੂੰ ਦਿੱਤਾ ਸੀਗਾ ਰਾਦਰ, ਕਿਉਂਕਿ ਉਹਨਾਂ ਦੀ ਪਹਿਲੀ ਰਿਸਪੌਂਸਿਬਿਲਟੀ ਆ ਇਹ ਕਿੱਟਾਂ ਦੇਣੀ ਆ। ਤੇ ਕੰਪਨੀ ਨੇ ਜਿਹੜਾ ਵਾ ਇਹ ਇੰਸ਼ੋਰ ਕੀਤਾ ਸੀਗਾ ਕਿ ਵੀਹ ਅਗਸਤ ਤੱਕ ਜਿਹੜਾ ਅਸੀਂ ਕੰਪਰੀਹੈਂਸਿਵ ਕਿੱਟ ਜਿਹੜੀ ਆ, ਜਿਹੜੇ ਸਾਰੀਆਂ ਚੀਜ਼ਾਂ ਹੋਣਗੀਆਂ ਵੀ ਉਹ ਅਸੀਂ ਇਹਨਾਂ ਨੂੰ ਦੇਵਾਂਗੇ। ਜਿਹੜੀ ਇਹ ਕਿੱਟਾਂ ਕੱਲ੍ਹ ਆਈਆਂ ਸੀਗੀਆਂ, ਉਹਨਾਂ ਨੇ ਚੈੱਕ ਕਰਨ ਪਾਸ ਔਨ ਕਰ ਦਿੱਤੀ ਸੀਗੀ ਆ ਕਿ ਕੋਈ ਵੀ ਲਾਈਨ ਤੇ ਕੰਮ ਪਰਮਿਟ ਤੋਂ ਬਗੈਰ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਹਾਦਸਾ ਹੋਇਆ, ਜੋ ਉਪ ਮੰਡਲ ਅਫਸਰ ਮਕਸੂਦਾ ਦੀ ਪ੍ਰੀਲਿਮਿਨਰੀ ਰਿਪੋਰਟ ਆ, ਉਹਨਾਂ ਨੇ ਸਾਈਟ ਵੀ ਵਿਜ਼ਿਟ ਕੀਤੀ ਆ ਤੇ ਇਹ ਜਿਹੜਾ ਅ, ਕੰਮ ਆ ਸੀਗਾ।